ਇਹ ਇਲੈਕਸ਼ਨ ਆਪਣੇ ਪਿੰਡ ਦੀ, ਆਪਾਂ ਆਪਣੇ ਪਿੰਡ ਨੂੰ ਲੰਮੇ ਸਮੇਂ ਤੋਂ ਗਲੀਆਂ, ਨਾਲੀਆਂ, ਸੀਵਰੇਜ ਦੇ ਵਿੱਚ ਫਸੇ ਪਏ ਆ ਜੀ। ਔਰ ਆਪਾਂ ਆਪਣਾ ਵਧੀਆ ਬੰਦਾ ਜੇ ਰਿਜ਼ਰਵ ਹੈ ਤਾਂ ਉੱਥੇ ਅੱਛਾ ਕੋਈ ਰਿਜ਼ਰਵ ਕੈਟਾਗਰੀ ਚੋਂ, ਜੇ ਕੋਈ ਮਹਿਲਾ ਤਾਂ ਅੱਛੀ ਸਮਾਜ ਸੇਵੀ ਮਹਿਲਾ, ਜੇ ਕੋਈ ਜਨਰਲ ਆ ਤਾਂ ਵਿੱਚੋਂ, ਮਤਲਬ ਚੰਗੇ ਲੋਕਾਂ ਨੂੰ ਮੌਕਾ ਦੇ ਕੇ ਤੁਸੀਂ ਆਪਣੇ ਪਿੰਡ ਨੂੰ ਖੂਬਸੂਰਤ ਬਣਾਉਣ ਵਾਸਤੇ ਤੁਸੀਂ ਨੀਂਹ ਪੱਥਰ ਰੱਖਣਾ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲੀਆਂ ਪਾਰਟੀਆਂ ਵਾਂਗੂ ਆਪਾਂ ਰਾਜਨੀਤੀ ਦਾ ਸ਼ਿਕਾਰ ਨਾ ਹੋਈਏ, ਧੜੇਬੰਦੀਆਂ ਦਾ ਸ਼ਿਕਾਰ ਨਾ ਹੋਈਏ। ਇਹ ਪਿੰਡ ਸਾਡਾ, ਇਹ ਪਿੰਡ ਨੂੰ ਅਸੀਂ ਬਣਾਉਣਾ। ਸਰਕਾਰ ਤੁਹਾਡੀ ਮਦਦ ਕਰ ਸਕਦੀ ਹੈ ਗ੍ਰਾਂਟ ਦੇ ਕੇ, ਪਰ ਜੇ ਸਰਪੰਚ ਚੰਗਾ ਨਾ ਜੀ, ਜਿਵੇਂ ਮਨਰੇਗਾ ਦੀਆਂ ਸਮੱਸਿਆਵਾਂ, ਜਿਵੇਂ ਆਹ ਜੌਬ ਕਾਰਡ ਬਣਨੇ ਆ ਜਾਂ ਰਾਸ਼ਨ ਮਿਲਣਾ ਜਾਂ ਪਿੰਡ ਦੀਆਂ ਗਲੀਆਂ, ਨਾਲੀਆਂ, ਸ਼ਾਮਲਾਟ, ਧਰਮਸ਼ਾਲਾ, ਇਹ ਜਿੰਨੇ ਕੰਮ ਨੇ ਸਾਰੇ ਸਰਪੰਚ ਦੇ ਦਾਇਰੇ 'ਚ ਆਉਂਦੇ ਆ ਜੀ। ਉਹ ਸਾਰੇ ਸਾਡੇ ਕੋਲੇ ਆਉਂਦੇ ਨੇ। ਕਿਉਂ? ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਸਰਪੰਚਾਂ ਦਾ ਰੋਲ ਜਿਹੜਾ ਬਹੁਤ ਨੈਗੇਟਿਵ ਰਿਹਾ। ਸਰਬਸੰਮਤੀ ਹੋ ਰਹੀ ਜੀ, ਅੱਜ ਦੋ ਤਿੰਨ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਕਨਫਰਮੇਸ਼ਨ ਆ ਗਈ ਹੈ ਕਿ ਸਰਬਸੰਮਤੀ ਹੋ ਰਹੀ ਹੈ। ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਅਨਾਉਂਸ ਵੀ ਕੀਤਾ ਗਿਆ ਕਿ ਪੰਜਾਬ ਸਰਕਾਰ ਉਹਨਾਂ ਨੂੰ ਪੰਜ ਲੱਖ ਰੁਪਇਆ ਇਨਾਮ ਵੀ ਦੇਗੀ ਸਰਬਸੰਮਤੀ ਦਾ। ਧੜੇਬੰਦੀਆਂ ਖਤਮ ਕਰੋ ਜੀ, ਕੀ ਪਿਆ ਇਹਨਾਂ ਦੇ ਵਿੱਚ? ਧੜੇਬੰਦੀਆਂ ਖਤਮ ਕਰਕੇ ਆਪਣਾ ਪਿੰਡ ਆ, ਆਪਣਾ ਪਿੰਡ ਆਪਾਂ ਚਲਾਉਣਾ, ਆਪਣੀ ਭਾਈਚਾਰਕ ਸਾਂਝ, ਆਪਣੀ ਸੱਭਿਆਚਾਰਕ ਜਿਹੜੀ ਹੈ ਮਿਲਦੀ, ਆਪਣਾ ਸੁਭਾਅ ਮਿਲਦਾ, ਖਾਣਾ ਮਿਲਦਾ, ਇੱਕ ਪਿੰਡ ਆ ਆਪਣਾ, ਉੱਥੇ ਹੀ ਆਪਾਂ ਰਹਿਣਾ। ਫਿਰ ਕਿਉਂ ਨਾ ਆਪਾਂ ਸਾਰੇ ਇਕੱਠੇ ਹੋ ਕੇ ਸਰਬਸੰਮਤੀ ਕਰਕੇ ਆਪਣੇ ਪਿੰਡ ਨੂੰ ਆਪਾਂ ਤਰੱਕੀ ਦੀ ਰਾਹ ਤੇ ਲੈ ਕੇ ਜਾਈਏ। ਮੈਂ ਸਭ ਨੂੰ ਬੇਨਤੀ ਕਰਦਾ। ਚੋਣਾਂ ਦਾ ਐਲਾਨ ਹੋ ਗਿਆ ਜੀ ਔਰ ਪਿੰਡ ਪਿੰਡ ਵਾਲਿਆਂ ਤੇ ਡਿਪੈਂਡ ਹੈ, ਕਿਉਂਕਿ ਇਲੈਕਸ਼ਨ ਕਿਸੇ ਪਾਰਟੀ ਦੀ ਨਹੀਂ ਹੈ, ਇਹ ਇਲੈਕਸ਼ਨ ਆਪਣੇ ਪਿੰਡ ਦੀ। ਆਪਾਂ ਆਪਣੇ ਪਿੰਡ ਨੂੰ ਲੰਮੇ ਸਮੇਂ ਤੋਂ ਗਲੀਆਂ, ਨਾਲੀਆਂ, ਸੀਵਰੇਜ ਦੇ ਵਿੱਚ ਫਸੇ ਪਏ ਆ ਜੀ। ਔਰ ਆਪਾਂ ਆਪਣਾ ਵਧੀਆ ਬੰਦਾ ਜੇ ਰਿਜ਼ਰਵ ਹੈ ਤਾਂ ਉੱਥੇ ਅੱਛਾ ਕੋਈ ਰਿਜ਼ਰਵ ਕੈਟਾਗਰੀ ਚੋਂ, ਜੇ ਕੋਈ ਮਹਿਲਾ ਤਾਂ ਅੱਛੀ ਸਮਾਜ ਸੇਵੀ ਮਹਿਲਾ, ਜੇ ਕੋਈ ਜਨਰਲ ਆ ਤਾਂ ਵਿੱਚੋਂ, ਮਤਲਬ ਚੰਗੇ ਲੋਕਾਂ ਨੂੰ ਮੌਕਾ ਦੇ ਕੇ ਤੁਸੀਂ ਆਪਣੇ ਪਿੰਡ ਨੂੰ ਖੂਬਸੂਰਤ ਬਣਾਉਣ ਵਾਸਤੇ ਤੁਸੀਂ ਨੀਂਹ ਪੱਥਰ ਰੱਖਣਾ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲੀਆਂ ਪਾਰਟੀਆਂ ਵਾਂਗੂ ਆਪਾਂ ਰਾਜਨੀਤੀ ਦਾ ਸ਼ਿਕਾਰ ਨਾ ਹੋਈਏ, ਧੜੇਬੰਦੀਆਂ ਦਾ ਸ਼ਿਕਾਰ ਨਾ ਹੋਈਏ। ਇਹ ਪਿੰਡ ਸਾਡਾ, ਇਹ ਪਿੰਡ ਨੂੰ ਅਸੀਂ ਬਣਾਉਣਾ। ਸਰਕਾਰ ਤੁਹਾਡੀ ਮਦਦ ਕਰ ਸਕਦੀ ਹੈ ਗ੍ਰਾਂਟ ਦੇ ਕੇ, ਪਰ ਜੇ ਸਰਪੰਚ ਚੰਗਾ ਨਾ ਜੀ, ਜਿਵੇਂ ਮਨਰੇਗਾ ਦੀਆਂ ਸਮੱਸਿਆਵਾਂ, ਜਿਵੇਂ ਆਹ ਜੌਬ ਕਾਰਡ ਬਣਨੇ ਆ ਜਾਂ ਰਾਸ਼ਨ ਮਿਲਣਾ ਜਾਂ ਪਿੰਡ ਦੀਆਂ ਗਲੀਆਂ, ਨਾਲੀਆਂ, ਸ਼ਾਮਲਾਟ, ਧਰਮਸ਼ਾਲਾ, ਇਹ ਜਿੰਨੇ ਕੰਮ ਨੇ ਸਾਰੇ ਸਰਪੰਚ ਦੇ ਦਾਇਰੇ 'ਚ ਆਉਂਦੇ ਆ ਜੀ। ਉਹ ਸਾਰੇ ਸਾਡੇ ਕੋਲੇ ਆਉਂਦੇ ਨੇ। ਕਿਉਂ? ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਸਰਪੰਚਾਂ ਦਾ ਰੋਲ ਜਿਹੜਾ ਬਹੁਤ ਨੈਗੇਟਿਵ ਰਿਹਾ। ਤੇ ਹੁਣ ਬੇਨਤੀ ਕਰਦੇ ਆ ਜਿਹੜੇ ਚੰਗੇ ਸਰਪੰਚ ਨੇ, ਪਹਿਲਾਂ ਵੀ ਰਹੇ ਨੇ, ਪਾਰਟੀ 'ਚ ਵੀ ਆ ਗਏ, ਸਾਰੇ ਅੱਛੇ ਲੋਕ ਅੱਗੇ ਆਉਣ ਤਾਂ ਕਿ ਆਪਣੇ ਪਿੰਡਾਂ ਨੂੰ, ਤੇਰਾਂ ਹਜ਼ਾਰ ਤੋਂ ਉੱਪਰ ਪਿੰਡ ਨੇ, ਉਹ ਪਿੰਡਾਂ ਨੂੰ ਖੂਬਸੂਰਤ ਬਣਾਇਆ ਜਾ ਸਕੇ।
ਕਿੰਨਾ ਕੁ ਮਾਨ ਸਾਹਿਬ ਸਮਝਦੇ ਹੋ ਵੀ ਸਰਬਸੰਮਤੀ ਨਾਲ?
ਸਰਬਸੰਮਤੀ ਹੋ ਰਹੀ ਜੀ, ਅੱਜ ਦੋ ਤਿੰਨ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਕਨਫਰਮੇਸ਼ਨ ਆ ਗਈ ਹੈ ਕਿ ਸਰਬਸੰਮਤੀ ਹੋ ਰਹੀ ਹੈ। ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਅਨਾਉਂਸ ਵੀ ਕੀਤਾ ਗਿਆ ਕਿ ਪੰਜਾਬ ਸਰਕਾਰ ਉਹਨਾਂ ਨੂੰ ਪੰਜ ਲੱਖ ਰੁਪਇਆ ਇਨਾਮ ਵੀ ਦੇਗੀ ਸਰਬਸੰਮਤੀ ਦਾ। ਧੜੇਬੰਦੀਆਂ ਖਤਮ ਕਰੋ ਜੀ, ਕੀ ਪਿਆ ਇਹਨਾਂ ਦੇ ਵਿੱਚ? ਧੜੇਬੰਦੀਆਂ ਖਤਮ ਕਰਕੇ ਆਪਣਾ ਪਿੰਡ ਆ, ਆਪਣਾ ਪਿੰਡ ਆਪਾਂ ਚਲਾਉਣਾ, ਆਪਣੀ ਭਾਈਚਾਰਕ ਸਾਂਝ, ਆਪਣੀ ਸੱਭਿਆਚਾਰਕ ਜਿਹੜੀ ਹੈ ਮਿਲਦੀ, ਆਪਣਾ ਸੁਭਾਅ ਮਿਲਦਾ, ਖਾਣਾ ਮਿਲਦਾ, ਇੱਕ ਪਿੰਡ ਆ ਆਪਣਾ, ਉੱਥੇ ਹੀ ਆਪਾਂ ਰਹਿਣਾ। ਫਿਰ ਕਿਉਂ ਨਾ ਆਪਾਂ ਸਾਰੇ ਇਕੱਠੇ ਹੋ ਕੇ ਸਰਬਸੰਮਤੀ ਕਰਕੇ ਆਪਣੇ ਪਿੰਡ ਨੂੰ ਆਪਾਂ ਤਰੱਕੀ ਦੀ ਰਾਹ ਤੇ ਲੈ ਕੇ ਜਾਈਏ। ਮੈਂ ਸਭ ਨੂੰ ਬੇਨਤੀ ਕਰਦਾ।
ਸੀਐਮ ਸਾਹਿਬ ਜੇਰੇ ਇਲਾਜ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ ਜੀ। ਐਂਥੈਟਿਕ ਖਬਰ ਤਾਂ ਹਜੇ ਪ੍ਰੋਪਰ ਨਹੀਂ ਹੈਗੀ ਕਿ ਪ੍ਰੋਪਰ ਕੀ ਸਮੱਸਿਆ ਹੈਗੀ, ਪਰ ਜੋ ਵੀ ਥੋੜ੍ਹੀ ਬਹੁਤੀ ਸਮੱਸਿਆ ਹੈ ਉਹ ਠੀਕ ਨੇ, ਬਿਲਕੁਲ ਤੰਦਰੁਸਤ ਨੇ, ਪਰ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ।
ਜਾਖੜ ਸਾਹਿਬ ਦੇ ਅਸਤੀਫਾ ਦੇ ਜਿਹੜੀ ਆਸ ਕਰਾਈਆਂ ਚੱਲ ਰਹੀਆਂ ਅਖਬਾਰਾਂ ਦੇ।
ਦੇਖੋ ਦੇਖੋ ਜਾਖੜ ਸਾਹਿਬ ਬੀਜੇਪੀ ਦੇ ਨੇ ਜੀ, ਉਹਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਪਾਰਟੀ ਹੈ ਜੀ, ਉਹਨਾਂ ਦਾ ਫੈਸਲਾ, ਇਹਦੇ 'ਚ ਮੈਂ ਤਾਂ ਕੁਛ ਨਹੀਂ ਕਹਿ ਸਕਦਾ ਜੀ, ਇਹ ਉਹ ਜਾਣਨ ਤਾਂ ਜਾਖੜ ਸਾਹਿਬ ਜਾਣਨ।